ਹੈਗਾ ਜੀ ਸੁਰਿੰਦਰ ਸਿੰਘ, ਸੋਨੂ ਰੈਡੀਮੇਡ ਗਾਰਮੈਂਟ ਤੋਂ ਜੀ।
ਇਹ ਕਿੱਥੇ ਕਿ ਭਾਈ ਆਪਣੀ ਦੁਕਾਨ ਮੌਜੂਦ ਆ ਜਿੱਥੇ ਅੱਗ ਲੱਗੀ ਆ?
ਭਾਜੀ ਇੱਕ ਦੁਕਾਨ ਸਾਡੀ ਆਹ ਆ, ਇੱਕ ਆਹ ਆ ਤੇ ਪਿੱਛੇ ਸਾਡਾ ਗੋਦਾਮ ਆ ਜੀ। ਗੋਦਾਮ ਦੇ ਵਿੱਚ ਜਿਹੜੀ ਅੱਗ ਲੱਗ ਗਈ ਆ ਜੀ।
ਕਿਵੇਂ ਲੱਗੀ, ਕਿਵੇਂ ਪਤਾ ਲੱਗਾ?
ਇਹ ਵਾਲਾ ਜੀ, ਯਾਨੀ ਕਿ ਰਾਤੀ ਅਸੀਂ ਜਿਹੜਾ ਸ਼ਟਰ ਬੰਦ ਕਰ ਗਏ ਆ, ਉੱਥੇ ਜਿਹੜਾ ਸਮਾਨ ਦੇ ਲਾਗੇ ਜਿਹੜਾ ਆ ਸਾਡਾ ਇਨਵਰਟਰ ਪਿਆ ਹੋਇਆ ਸੀ, ਮੇਰੇ ਹਿਸਾਬ ਨਾਲ ਤੇ ਇਨਵਰਟਰ ਜਿਹੜਾ ਆ ਜਿਹੜਾ ਸਰਕਟ ਸ਼ਾਰਟ ਹੋ ਗਿਆ ਜੀ ਉਹਦਾ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਭਾਈ ਇਹਦੀ ਅੱਗ?
ਸਾਨੂੰ ਸਵੇਰੇ ਜੀ ਅੱਠ ਵਜੇ ਮੈਂ ਆ ਗਿਆ ਆ, ਨੌ ਵਜੇ ਨਾਲ ਤਕਰੀਬਨ ਸਾਨੂੰ ਮੁੰਡਿਆਂ ਨੇ ਦੱਸਿਆ ਵੀ ਉੱਪਰੋਂ ਧੂੰਆਂ ਨਿਕਲਦਾ ਪਿਆ ਵਾ। ਜਦੋਂ ਦੇਖਿਆ ਤੇ ਅੱਗ ਜਿਹੜੀ ਆ ਬਹੁਤ ਜ਼ਿਆਦਾ ਮੱਚ ਚੁੱਕੀ ਸੀ ਤੇ ਉਸ ਤੋਂ ਬਾਅਦ ਜਿਹੜਾ ਆ ਮੈਂ ਨਾਲ ਹੀ ਜਿਹੜਾ ਆ ਆਪਣੇ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਆ ਤੇ ਤਿੰਨਾਂ ਚਾਰਾਂ ਮਿੰਟਾਂ 'ਚ ਫਾਇਰ ਬ੍ਰਿਗੇਡ ਆ ਗਈ ਆ ਤੇ ਅੱਗ ਜਿਹੜੀ ਆ ਉਹ ਜਿਹੜੀ ਬਹੁਤ ਜ਼ਿਆਦਾ ਮੱਚ ਚੁੱਕੀ ਤੇ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ ਜੀ।
ਜੇ ਕੱਲ ਨੁਕਸਾਨ ਦੀ ਗੱਲ ਕਰੀਏ ਤਾਂ ਕਿੰਨਾ ਕੁ ਨੁਕਸਾਨ ਹੋ ਸਕਦਾ?
ਨੁਕਸਾਨ ਭਾਜੀ ਮੇਰਾ ਜਿਹੜਾ ਤੀਹ ਪੈਂਤੀ ਬੋਰੇ ਸੀਗੇ ਜਿਹੜੇ ਸਰਦੀਆਂ ਦੇ ਵੀ ਤੇ ਗਰਮੀਆਂ ਦੇ ਮਾਲ ਦੇ ਵੀ, ਤੇ ਉਹ ਸਾਡਾ ਨੌ ਤੋਂ ਦਸ ਲੱਖ ਦਾ ਨੁਕਸਾਨ ਹੋ ਗਿਆ ਜੀ। ਜਿਹੜਾ ਗੋਦਾਮ ਦੇ ਵਿੱਚ ਸਾਰੇ ਰੈਡੀਮੇਡ ਦੇ ਕੱਪੜੇ ਸੀਗੇ ਜੀ ਮੇਰੇ।
ਇਹ ਕੀ ਸੀਗਾ ਭਾਜੀ ਗੋਦਾਮ 'ਚ ਕੀ ਰੱਖਿਆ ਸੀਗਾ? ਇਹ ਰੈਡੀਮੇਡ ਦਾ ਕੰਮ ਕਰਦੇ ਸੀ ਜੀ।
ਹਾਂਜੀ, ਬਿਲਕੁਲ ਜੀ। ਹਾਂਜੀ, ਦਸ ਲੱਖ ਦਾ ਨੁਕਸਾਨ ਹੋ ਗਿਆ ਜੀ ਮੇਰਾ।
ਟੋਟਲ ਕਿੰਨਾ ਨੁਕਸਾਨ ਹੋ ਗਿਆ ਵੀਰੇ? ਤੇ ਅੱਗ ਦੀ ਗੱਲ ਕਰੀਏ ਤਾਂ ਅੱਗ ਬੁਝ ਚੁੱਕੀ ਆ?
ਅੱਗ ਬੁਝ ਗਈ ਸੀਗੀ ਜੀ ਸਵੇਰੇ, ਇੱਕ ਵਾਰੀ ਫੇਰ ਜਿਹੜੀ ਆ ਦੁਬਾਰਾ ਅੱਗ ਲੱਗ ਚੁੱਕੀ ਆ। ਤੁਸੀਂ ਦੇਖ ਸਕਦੇ ਆ ਕਿ ਫਾਇਰ ਬ੍ਰਿਗੇਡ ਵਾਲੇ ਲੱਗੇ ਹੋਏ ਆ ਬੁਝਾਉਣ, ਅੱਗ ਜਿਹੜੀ ਆ ਕਾਬੂ ਨਹੀਂ ਪਾ ਰਹੀ। ਅੱਗ ਬਹੁਤ ਜ਼ਿਆਦਾ ਲੱਗ ਚੁੱਕੀ ਆ ਔਰ ਬਿਲਡਿੰਗ ਦਾ ਵੀ ਜਿਹੜਾ ਕਾਫੀ ਨੁਕਸਾਨ ਹੋ ਚੁੱਕਿਆ ਵਾ ਜੀ।
ਨਾਮ ਤੁਹਾਡਾ ਜੀ?
ਦੀਪਕ ਕੁਮਾਰ, ਸਬ ਫਾਇਰ ਅਫਸਰ।
ਸਰ, ਕਿੰਨੇ ਵਜੇ ਤੁਹਾਨੂੰ ਸੂਚਨਾ ਮਿਲੀ ਸੀਗੀ?
ਦਸ ਵਜੇ ਫੋਨ ਆਇਆ ਜੀ ਸਾਨੂੰ।
ਤੇ ਕਿੰਨੇ ਵਜੇ ਦੇ ਵਿੱਚ ਪਹੁੰਚ ਗਏ?
ਦਸ ਵਜੇ ਤਿੰਨ ਕੁ ਮਿੰਟ ਤੇ ਇੱਥੇ ਗੱਡੀ ਪਹੁੰਚ ਗਈ, ਦੋ ਗੱਡੀਆਂ।
ਤੇ ਕਿੰਨੀਆਂ ਗੱਡੀਆਂ ਅਜੇ ਤੱਕ ਆ ਚੁੱਕੀਆਂ ਹੁਣ ਤੱਕ?
ਗੱਡੀਆਂ ਦੋ ਗੱਡੀਆਂ ਲੱਗ ਗਈਆਂ ਜੀ, ਤੀਜੀ ਭਰ ਕੇ ਫੇਰ ਆ ਗਈ, ਉਹ ਲੱਗ ਗਈ ਆ, ਇੱਕ ਗੱਡੀ ਫੇਰ ਦੁਬਾਰਾ ਭਰਨ ਗਈ।
ਚਾਰ ਗੱਡੀਆਂ ਲੱਗਣਗੀਆਂ ਹੁਣ।
ਨਹੀਂ ਨਹੀਂ, ਅੱਗ ਫਾਇਰ ਕੰਟਰੋਲ 'ਚ ਸਾਰੀ।
ਠੀਕ ਹੈ।
ਉਹਨਾਂ ਵੈਸੇ ਉਹ ਹੀਟ ਬੜੀ ਹੈ, ਹੀਟ ਨੂੰ ਥੋੜ੍ਹਾ ਘੱਟ ਕਰਨ ਵਾਸਤੇ ਇੱਕ ਪਾਣੀ ਦੀ ਗੱਡੀ ਫਾਲਤੂ ਮਾਰਾਂਗੇ।
ਠੀਕ ਹੈ ਸਰ।